ਦਇਆ ਕਰਕੇ ਬੰਦਾ ਸੇਵਾ ਦੇ ਚ ਲੀਨ ਹੁੰਦਾ ਹੈ, ਸੰਤੋਖ ਕਰਕੇ ਬੰਦਾ ਸਿਮਰਨ ਦੇ ਚ ਲੀਨ ਹੁੰਦਾ ਹੈ। ਜਿਹੜਾ ਦਿਆਲੂ ਨਹੀਂ ਸੇਵਾ ਨਹੀਂ ਕਰੇਗਾ, ਸਵਾਲ ਹੀ ਨਹੀਂ ਪੈਦਾ ਹੁੰਦਾ। ਤੇ ਜਿਹੜਾ ਸੰਤੋਖੀ ਨਹੀਂ ਸਿਮਰਨ ਨਹੀਂ ਕਰ ਸਕੇਗਾ, ਮੁਸ਼ਕਿਲ ਹੈ ਨਿਤਨੇਮ ਕਰ ਸਕੇ, ਬਹੁਤ ਔਖੀ ਗੱਲ ਹੈ ਉਹ ਪਾਠ ਕਰ ਸਕੇ। ਬੜੀ ਔਖੀ ਗੱਲ ਹੈ ਕਿ ਵਾਹਿਗੁਰੂ ਵਾਹਿਗੁਰੂ ਮੰਤਰ ਦਾ ਉਹ ਜਾਪ ਕਰ ਸਕੇ, ਸੰਤੋਖੀ ਕਰ ਸਕਦਾ ਹੈ, ਤ੍ਰਿਸ਼ਨਾਲੂ ਨਹੀਂ ਕਰ ਸਕਦਾ। ਤੇ ਸੇਵਾ ਕੌਣ ਕਰੇਗਾ? ਜਿੱਥੇ ਦਇਆ ਹੈ। ਦਇਆ ਹੀ ਨਹੀਂ ਤੇ ਕੀ ਸੇਵਾ ਕਰੇਗਾ? ਕਠੋਰ ਹਿਰਦੇ ਨਹੀਂ ਸੇਵਾ ਕਰ ਸਕਦਾ। ਤੇ ਤ੍ਰਿਸ਼ਨਾਲੂ ਬੰਦੇ ਸਿਮਰਨ ਨਹੀਂ ਕਰ ਸਕਦੇ। ਜਿਸ ਧਰਮ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਨਮ ਦਿੱਤਾ ਹੈ, ਉਹ ਸੇਵਾ ਤੇ ਸਿਮਰਨ ਤੇ ਖੜਾ। ਸੇਵਾ ਕੌਣ ਕਰੇਗਾ? ਜੋ ਦਿਆਲੂ ਹੈ। ਸਿਮਰਨ ਕੌਣ ਕਰੇਗਾ? ਜੋ ਸੰਤੋਖੀ। ਬਿਨਾਂ ਸੰਤੋਖ ਤੋਂ ਸਿਮਰਨ ਹੋਣਾ ਬੜੀ ਔਖੀ ਗੱਲ ਹੈ। ਉਂਝ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜੋ ਵਿਆਖਿਆ ਕੀਤੀ ਹੈ ਬਈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇੱਕ ਅਜ਼ੀਮ ਮਹਾਨ ਥਾਲ ਨੇ, ਤੇ ਇਸ ਥਾਲ ਵਿੱਚ ਕੀ ਹੈ? ਸਤ ਦੇ ਵਿਚਾਰ, ਸੰਤੋਖ ਦੇ ਵਿਚਾਰ ਤੇ ਨਾਮ ਦੇ ਵਿਚਾਰ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਇਹਨਾਂ ਤਿੰਨਾਂ ਗੱਲਾਂ ਤੋਂ ਇਲਾਵਾ ਹੋਰ ਕੋਈ ਗੱਲ ਨਹੀਂ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਇੱਕ ਹੋਰ ਵੀ ਮੈਂ ਅਰਜ਼ ਕਰਦੀ ਹਾਂ, ਕਈ ਇਸ ਮੁਦਾਵਣੀ ਨੂੰ ਮੋਰ ਮੰਨਦੇ ਨੇ ਬਈ ਇਹ ਮੋਰ ਹੈ। ਇਹ ਮੋਰ ਨਹੀਂ, ਇਸ ਚੱਕਰ 'ਚ ਕਦੀ ਨਾ ਪੈਣਾ। ਇਹ ਮੁਦਾਵਣੀ ਸੋਰਠ ਰਾਗ ਦੇ ਵਿੱਚ ਵੀ ਹੈ ਗੁਰੂ ਅਮਰਦਾਸ ਜੀ ਮਹਾਰਾਜ ਦੇ। ਉੱਥੇ ਪੰਕਤੀਆਂ ਨੇ, ਥਾਲੇ ਵਿੱਚ ਤ੍ਰੈ ਵਸਤੂ ਪਈਓ, ਹਰ ਭੋਜਨ ਅੰਮ੍ਰਿਤ ਸਾਰ। ਉਹ ਗੁਰੂ ਅਮਰਦਾਸ ਜੀ ਦੀ ਹੈ ਇਸ ਤਰ੍ਹਾਂ ਦੀ ਮੁਦਾਵਣੀ। ਇਹ ਮੁਦਾਵਣੀ ਗੁਰੂ ਅਰਜਨ ਦੇਵ ਜੀ ਮਹਾਰਾਜ। ਜੇ ਮੁਦਾਵਣੀ ਨੂੰ ਮੋਰ ਮੰਨ ਲਈਏ ਨਾ, ਤਾਂ ਫਿਰ ਸੋਰਠ ਰਾਗ ਤੇ ਹੀ ਮੋਰ ਲੱਗ ਗਈ, ਕਿਉਂਕਿ ਉੱਥੇ ਮੁਦਾਵਣੀ ਉਚਾਰਨ ਕੀਤੀ ਹੈ ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਨੇ। ਇਹ ਮੁਦਾਵਣੀ ਵਿੱਚੋਂ ਕਿਉਂ ਕੱਢੀਏ ਭਾਈ, ਸਦਾ ਰੱਖੀਏ ਉਰਧਾਰ। ਮੱਲਾ ਤੀਜਾ, ਸੋਰਠ ਮੱਲਾ ਤੀਜਾ। ਇਹ ਮੁਦਾਵਣੀ ਮੱਲਾ ਪੰਜਵਾਂ। ਮੁਦਾਵਣੀ ਦੇ ਅਰਥ ਕੀਤੇ ਗਏ ਨੇ ਬੁਝਾਰਤ, ਇੱਕ ਗੁੱਝੀ ਗੱਲ ਜਿਹਨੂੰ ਖੋਲਣਾ ਆਖਿਆ ਬੁਝਾਰਤ ਵਿੱਚ, ਜਿਹਨੂੰ ਸਮਝਣਾ। ਸਾਹਿਬ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇੱਕ ਥਾਲ ਨੇ, ਤੇ ਇਸ ਥਾਲ ਦੇ ਵਿੱਚ ਕੀ ਹੈ? ਵਿਚਾਰ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਰੂਪ ਵਿਚਾਰ ਹੈ। ਸਰੀਰ ਨਾਲ ਜੁੜਨਾ ਬੜਾ ਆਸਾਨ ਹੈ, ਵਿਚਾਰ ਨਾਲ ਜੁੜਨਾ ਬੜਾ ਔਖਾ ਹੈ, ਬਹੁਤ ਔਖਾ। ਬਗੌਰ ਮੁਤਾਲਾ ਕਰਨਾ, ਕਿਉਂਕਿ ਬੰਦੇ ਦਾ ਸਭ ਕੁਝ ਸਰੀਰ ਤੇ ਰੁਕਿਆ ਹੋਇਆ ਹੈ, ਇਸ ਵਾਸਤੇ ਬੰਦਾ ਪੁਜਾਰੀ ਵੀ ਸਰੀਰਾਂ ਦਾ ਹੀ ਹੈ। ਜਿਹਦੀ ਸੁਰਤ ਸਰੀਰ ਤੋਂ ਉੱਚੀ ਨਹੀਂ ਹੋਈ, ਉਹਦਾ ਗੁਰੂ, ਉਸਦਾ ਰੱਬ, ਉਸਦੇ ਦੇਵਤੇ ਸਭ ਸਰੀਰਧਾਰੀ ਹੋਣਗੇ। ਸਰੀਰ ਤੋਂ ਉੱਚਾ ਨਹੀਂ ਹੋਵੇਗਾ, ਕਦੇ ਨਹੀਂ ਉੱਚਾ ਹੋਵੇਗਾ। ਸਰੀਰ ਦੇ ਤਲ ਦੇ ਉੱਤੇ ਰੁਕਿਆ ਹੋਇਆ ਜਿਹੜਾ ਮਨੁੱਖ ਹੈ, ਖਿਮਾ ਕਰਨੀ, ਇਸ ਗੱਲ ਦਾ ਸਬੂਤ ਮੁਹੱਈਆ ਕਰ ਰਿਹਾ ਹੈ, ਇਸ ਬੰਦੇ ਦੀ ਬਿਰਤੀ ਸਰੀਰ ਤੋਂ ਉੱਚੀ ਨਹੀਂ ਹੋਈ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਫੈਸਲਾ ਕਰ ਦਿੱਤਾ ਸੀ ਕਿ ਸਤਿਗੁਰ ਕੇ ਸਰੀਰ ਹੈ ਜੋ ਸਭ ਥਾਨ ਸਮੇਂ ਸਭ ਨਾ ਦਰਸੈ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ, ਮੇਰਾ ਜਿਹੜਾ ਸਰੀਰ ਹੈ ਇਹਦੇ ਦਰਸ਼ਨ ਸਾਰੀ ਥਾਵਾਂ ਤੇ ਨਹੀਂ ਹੋ ਸਕਦੇ। ਮੇਰਾ ਜਿਹੜਾ ਸਰੀਰ ਹੈ ਅੱਜ ਹੈ ਤੇ ਕੱਲ ਨਹੀਂ ਹੋਵੇਗਾ, ਫਿਰ ਕੀ ਕਰੋਗੇ?
ਸਤਿਗੁਰ ਕੇ ਸਰੀਰ ਹੈ ਜੋ ਸਭ ਥਾਨ ਸਮੇਂ ਸਭ ਨਾ ਦਰਸੈ ਹੈ। ਗ੍ਰੰਥ ਰਿਦਾ ਗੁਰੂ ਕੋ ਇਹੋ ਜਾਨੋ ਉੱਤਮ ਹੈ ਸਭ ਕਾਲ ਰਹੇ। ਗੁਰੂ ਦਾ ਰੂਪ ਜਾਣੋ ਗੁਰੂ ਗ੍ਰੰਥ ਨੂੰ, ਇਹ ਹਮੇਸ਼ਾ ਨੇ, ਸਦੀਵੀ ਨੇ। ਮੈਂ ਅੱਠੇ ਪਹਿਰ ਤੁਹਾਡੇ ਨਾਲ ਨਹੀਂ ਹੋ ਸਕਦਾ, ਸ਼ਬਦ ਅੱਠੇ ਪਹਿਰ ਤੁਹਾਡੇ ਨਾਲ ਹੋ ਸਕਦਾ ਹੈ। ਗੁਰੂ ਮੇਰੇ ਸੰਗ ਸਦਾ ਹੈ ਨਾਲ। ਤੋ ਸਦਾ ਸੰਗ ਸਰੀਰ ਨਹੀਂ ਹੋ ਸਕਦਾ, ਸ਼ਬਦ ਹੋ ਸਕਦਾ। ਸਦਾ ਸੰਗ ਸਰੀਰ ਨਹੀਂ ਹੋ ਸਕਦਾ, ਵਿਚਾਰ ਹੋ ਸਕਦਾ। ਬੰਦਾ ਸਫ਼ਰ ਦੇ ਚ ਹੈ, ਜਪਜੀ ਸਾਹਿਬ ਪੜ੍ਹ ਰਿਹਾ ਹੈ, ਗੁਰੂ ਨਾਨਕ ਕੋਲ ਬੈਠਾ। ਬੰਦਾ ਕਿਸੇ ਬਾਗ ਬਗੀਚੇ ਚ ਇਕਾਂਤ ਦੇ ਚ ਬੈਠਾ ਹੈ, ਸੁਖਮਨੀ ਸਾਹਿਬ ਦੀਆਂ ਅਸ਼ਟਪਦੀਆਂ ਅਲਾਪ ਰਿਹਾ ਹੈ, ਗੁਰੂ ਅਰਜਨ ਦੇਵ ਜੀ ਕੋਲ ਬੈਠਾ। ਬੰਦਾ ਇਕਾਂਤ ਘਰ ਦੇ ਚ ਬੈਠਾ ਹੈ, ਜਾਪ ਸਾਹਿਬ ਦੀਆਂ ਧੁਨਾਂ ਦੇ ਚ ਲੀਨ ਹੈ, ਕਲਗੀਧਰ ਪਾਤਸ਼ਾਹ ਦੀ ਰਹਿਮਤ ਕੋਲ ਬੈਠਾ, ਸਤਿਗੁਰ ਕੋਲ ਬੈਠੇ ਨੇ। ਸਤਿਗੁਰ ਗੁਰੂ ਮੇਰੇ ਸੰਗ ਸਦਾ ਹੈ ਨਾ, ਸਦਾ ਅੱਠੇ ਪਹਿਰ। ਤੋ ਅੱਠੇ ਪਹਿਰ ਸਰੀਰ ਨਾਲ ਨਹੀਂ ਰਹਿ ਸਕਦਾ, ਇਤਨੀ ਮੈਂ ਅਰਜ਼ ਕਰ ਦਿਆਂ, ਸ਼ਬਦ ਨਾਲ ਰਹਿ ਸਕਦਾ, ਵਿਚਾਰ ਨਾਲ ਰਹਿ ਸਕਦਾ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿਚਾਰ ਸਰੂਪ ਨੇ। ਗ੍ਰੰਥ ਰਿਦਾ ਗੁਰ ਕੋ ਇਹੋ ਜਾਣੋ ਉੱਤਮ ਹੈ ਸਭ ਕਾਲ ਰਹੇ ਹੈ। ਮੇਰੇ ਸਰੂਪ ਤੇ ਜਾਂ ਤੇ ਹੈ ਦੀਰਘ ਸਾਹਿਬ ਜਾਨ ਅਦਾਇਬ ਕਹਿ। ਸਾਹਿਬ ਕਹਿੰਦੇ ਦੀਰਘ ਮੇਰੇ ਸਰੂਪ ਤੋਂ ਵੱਡਾ ਕਰਕੇ ਜਾਣਨਾ, ਕਿਉਂਕਿ ਮੈਂ ਅੱਜ ਹਾਂ ਤੇ ਕੱਲ ਨਹੀਂ, ਮੇਰੇ ਸਰੀਰ ਦਾ ਅੰਤ ਹੋ ਜਾਏਗਾ, ਇਸ ਵਾਸਤੇ ਮੈਥੋਂ ਵੱਡਾ ਜਾਣਨਾ। ਸ਼ਬਦ ਜੁਗੋ ਜੁਗ ਅਟਲ ਨਹੀਂ ਚਲਾ, ਸਦਾ ਸੰਗ ਹੈ। ਔਰ ਐ ਸਿੱਖੋ, ਮੈਂ ਖੁਦ ਪੁਜਾਰੀ ਹਾਂ ਸ਼ਬਦ, ਖੁਦ ਮੈਂ ਮੱਥਾ ਟੇਕ। ਜਿਸ ਦਿਨ ਪਹਿਲਾ ਪ੍ਰਕਾਸ਼ ਹੋਇਆ ਹਰਿਮੰਦਰ ਸਾਹਿਬ ਵਿੱਚ, ਉਸ ਤੋਂ ਬਾਅਦ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਕਦੀ ਚਾਰਪਾਈ ਤੇ ਨਹੀਂ ਸੁੱਤੇ, ਥੱਲੇ ਹੀ ਸੌਂਦੇ ਸੀ। ਅੱਜ ਵੀ ਯਾਦ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਚੱਦਰ ਵਿਛਾਈ ਜਾਂਦੀ। ਅੱਜ ਵੀ ਇਤਨਾ ਸਨਮਾਨ, ਇਤਨਾ ਸਤਿਕਾਰ। ਖੁਲਾਸਾ ਕਿਸੇ ਵਕਤ ਮੈਂ ਫਿਰ ਕਰਾਂਗਾ, ਕਿਉਂਕਿ ਅਜੋਕੇ ਯੁੱਗ ਦੇ ਤਰਕ ਬੜੀ ਖੜੀ ਹੋ ਗਈ ਹੈ ਕਿ ਸ਼ਬਦ ਗੁਰੂ ਕਿਸ ਤਰ੍ਹਾਂ ਹੋ ਸਕਦਾ ਹੈ। ਖੁਲਾਸਾ ਕਿਸੇ ਵਕਤ ਫਿਰ ਕਰਾਂਗਾ। ਇਸ ਵਕਤ ਮੈਂ ਅਰਜ਼ ਕਰ ਰਿਹਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿਚਾਰ ਸਰੂਪ ਨੇ, ਖਿਆਲ ਸਰੂਪ ਨੇ। ਤੇ ਪਤਾ ਹੈ ਬੰਦਾ ਕਦੋਂ ਬਦਲਦਾ ਹੈ? ਜਦ ਬੰਦੇ ਦੇ ਵਿਚਾਰ ਬਦਲਦੇ। ਅਸੀਂ ਕਹਿੰਦੇ ਨਾ ਵੀ ਫਲਾਣਾ ਤੇ ਬਦਲ ਗਿਆ, ਕੱਲ ਨਾਈ ਦੀ ਦੁਕਾਨ ਤੇ ਬੈਠਾ ਸੀ, ਅੱਜ ਅੰਮ੍ਰਿਤ ਛਕ ਲਿਆ। ਕੱਲ ਸ਼ਰਾਬ ਪੀਂਦਾ ਸੀ, ਅੱਜ ਅੰਮ੍ਰਿਤ ਦਾ ਆਸ਼ਿਕ ਹੈ। ਕੱਲ ਗੰਦੇ ਗੀਤ ਅਲਾਪਦਾ ਸੀ, ਅੱਜ ਜ਼ਬਾਨ ਦੇ ਚੋਂ ਜਪਜੀ ਸਾਹਿਬ ਨਿਕਲਦੀ ਹੈ। ਬਦਲ ਗਿਆ, ਬੜਾ ਬਦਲ ਗਿਆ। ਕੱਲ ਤੱਕ ਇਹ ਕਲੱਬ ਤੇ ਥੀਏਟਰਾਂ ਦੀ ਰੌਣਕ ਸੀ, ਅੱਜ ਗੁਰਦੁਆਰੇ ਦੀ ਰੌਣਕ ਬਣਿਆ ਹੋਇਆ। ਬੜਾ ਬਦਲ ਗਿਆ, ਬੜਾ ਬਦਲ ਗਿਆ। ਮਨੁੱਖ ਜਦ ਬਦਲਦਾ ਹੈ ਤੇ ਕੀ ਬਦਲਦਾ ਹੈ? ਵਿਚਾਰ ਬਦਲਦਾ ਹੈ, ਖਿਆਲ ਬਦਲਦਾ ਹੈ, ਹੋਰ ਕੁਝ ਨਹੀਂ। ਤਸਵੀਰ ਉਮੀਦੋਂ ਕੀ ਆਈਨਾ ਮਲਾਲੋਂ ਕਾ, ਇਨਸਾਨ ਜਿਸੇ ਕਹਤੇ ਹੈਂ ਮੁਹੱਸ਼ਰ ਹੈ ਖਿਆਲੋਂ ਕਾ। ਵਿਚਾਰ ਬਦਲੇ ਤੇ ਸਤਿਗੁਰ ਦੀ ਮੋਹਰ ਨੂੰ ਕੈਂਚੀ ਦੀ ਭੇਟ ਕਰਦਿਆਂ ਦੇਰ ਨਹੀਂ ਲੱਗੇਗੀ।
ਤੇ ਜੇ ਵਿਚਾਰ ਬਦਲ ਗਏ ਤੇ ਸਤਿਗੁਰ ਦੀ ਮੋਹਰ ਨੂੰ ਬੰਦਾ ਫਿਰ ਕੰਘੇ ਨਾਲ ਸਵਾਰ ਸਕਦਾ ਹੈ, ਕੈਂਚੀ ਨਾਲ ਨਹੀਂ ਉਤਾਰੇਗਾ, ਕਤਈ ਨਹੀਂ ਉਤਾਰੇਗਾ। ਵਿਚਾਰਾਂ ਦੀ ਗੱਲ, ਸਮੁੱਚੇ ਵਿਚਾਰਾਂ ਦੀ ਗੱਲ। ਤੁਸੀਂ ਕਿਸ ਵਿਚਾਰ ਨੂੰ ਲੈ ਰਹੇ ਹੋ, ਗੁਸਤਾਖੀ ਮਾਫ ਤੁਹਾਡੇ ਸਰੂਪ ਤੋਂ ਪਤਾ ਚੱਲ ਸਕਦਾ, ਤੁਹਾਡੀ ਰੋਜ਼ਮਰਾ ਦੀ ਜ਼ਿੰਦਗੀ ਤੋਂ ਪਤਾ ਚੱਲੇਗਾ, ਤੁਹਾਡੇ ਉੱਠਣੇ ਬੈਠਣੇ ਤੋਂ ਪਤਾ ਚੱਲੇਗਾ, ਤੁਹਾਡੇ ਖਾਣੇ ਪੀਣੇ ਤੋਂ ਪਤਾ ਚੱਲੇਗਾ ਤੁਸੀਂ ਗੁਰੂ ਦੇ ਵਿਚਾਰ ਲਏ ਨੇ ਕਿ ਨਹੀਂ। ਗੁਰੂ ਨੂੰ ਮੰਨਣਾ ਹੋਰ ਗੱਲ ਹੈ, ਗੁਰੂ ਦੀ ਮੰਨਣਾ ਹੋਰ ਗੱਲ ਹੈ। ਗੁਰੂ ਦੀ ਹਾਜ਼ਰੀ ਭਰਨੀ ਹੋਰ ਗੱਲ ਹੈ, ਗੁਰੂ ਦੀ ਹਜ਼ੂਰੀ ਵਿੱਚ ਆਣਾ ਹੋਰ ਗੱਲ। ਹਾਜ਼ਰੀ ਤੇ ਬਥੇਰੇ ਭਰ ਲੈਂਦੇ ਨੇ, ਇੱਥੇ ਬਥੇਰੀ ਭੀੜ ਹੈ, ਪਰ ਹਜ਼ੂਰੀ ਦੇ ਵਿੱਚ ਕੋਈ ਵਿਰਲਾ ਜਾਂਦਾ। ਇੱਥੇ ਗੁਰੂ ਨੂੰ ਮੰਨਣ ਵਾਲੇ ਬਥੇਰੇ ਨੇ, ਬੜੀ ਭੀੜ ਹੈ, ਘੱਟ ਨੇ, ਪਰ ਗੁਰੂ ਦੀ ਮੰਨਣ ਵਾਲੇ ਕੋਈ ਇੱਕ ਅੱਧਾ। ਇਤਨੀ ਮੈਂ ਅਰਜ਼ ਕਰ ਰਿਹਾ। ਗੁਰੂ ਨੂੰ ਮੰਨਣਾ ਸੌਖਾ ਹੈ ਵੀ ਮੈਂ ਗੁਰਦੁਆਰੇ ਮੰਨਦਾ, ਚਲੋ ਮੱਥਾ ਟੇਕ ਆਇਆ, ਪੌਣ ਦੋ ਪੌਣ ਅਰਦਾਸ ਕਰਾ ਦੇ, ਇਹ ਤਾਂ ਬਹੁਤ ਆਸਾਨ, ਕੋਈ ਵੀ ਕਰ ਸਕਦਾ, ਇੰਨੀ ਸੌਖੀ ਗੱਲ ਨਹੀਂ। ਮੈਂ ਇਤਨੀ ਅਰਜ਼ ਕਰਦਾ, ਗੁਰੂ ਦੀ ਮੰਨਣੀ ਇਹ ਔਖੀ, ਹਾਜ਼ਰੀ ਭਰ ਲੈਣੀ ਬਹੁਤ ਸੌਖੀ ਹੈ, ਗੁਰੂ ਦੀ ਹਜ਼ੂਰੀ ਵਿੱਚ ਚਲੇ ਜਾਣਾ ਬਹੁਤ ਔਖੀ ਗੱਲ, ਬਹੁਤ ਔਖੀ ਗੱਲ। ਇਸ ਵਾਸਤੇ ਕਲਗੀਧਰ ਪਾਤਸ਼ਾਹ ਨੇ ਇੱਕ ਦਿਨ ਕਹਿ ਦਿੱਤਾ ਸੀ, ਬਾਹਰ ਕਿਧਰੇ ਰਿੱਛ ਦਾ ਤਮਾਸ਼ਾ ਹੋ ਰਿਹਾ ਸੀ ਤੇ ਕੁਝ ਸਿੱਖ ਬਾਹਰ ਚਲੇ ਗਏ ਤੇ ਕੁਝ ਬੈਠੇ ਸਨ। ਸੁਭਾਵਿਕ ਨਿਕਲਿਆ, ਹਾਜ਼ਰ ਗੈਰ ਹਾਜ਼ਰ, ਗੈਰ ਹਾਜ਼ਰ ਹਾਜ਼ਰ। ਤੇ ਜਦ ਐਸਾ ਕਿਹਾ ਨਾ, ਤੇ ਜਿਹੜੇ ਹਾਜ਼ਰੀ ਦੇ ਸਨ ਕਹਿਣ ਲੱਗੇ, ਮਹਾਰਾਜ ਅਸੀਂ ਤੇ ਉੱਠ ਕੇ ਨਹੀਂ ਗਏ, ਹਾਜ਼ਰੀ ਦੇ ਚਾਂ ਤੇ ਤੁਸੀਂ ਸਾਨੂੰ ਗੈਰ ਹਾਜ਼ਰ ਕਰ ਦਿੱਤਾ ਹੈ। ਸਾਹਿਬ ਕਹਿੰਦੇ ਕਿ ਠੀਕ ਹੈ, ਤੁਸੀਂ ਹਾਜ਼ਰੀ ਦੇ ਜ਼ਰੂਰ ਹੋ, ਹਜ਼ੂਰੀ ਦੇ ਚ ਨਹੀਂ ਹੋ। ਉਹ ਜਿਹੜੇ ਗੈਰ ਹਾਜ਼ਰ ਹੋ ਗਏ ਨਾ, ਹਜ਼ੂਰੀ ਦੇ ਚ। ਉਹ ਖਿਮਾ ਕਰਨੀ, ਹਾਜ਼ਰੀ ਭਰਨੀ ਬਹੁਤ ਆਸਾਨ ਹੈ, ਗੁਰੂ ਦੀ ਹਜ਼ੂਰੀ ਵਿੱਚ ਜਾਣਾ ਬੜੀ ਔਖੀ ਗੱਲ। ਗੁਰੂ ਨੂੰ ਮੰਨਣਾ ਬਹੁਤ ਆਸਾਨ ਹੈ, ਗੁਰੂ ਦੀ ਮੰਨਣਾ ਬਹੁਤ ਔਖਾ, ਬਹੁਤ ਔਖਾ। ਤੇ ਜਿੰਨੇ ਸੁਣ ਕੇ ਮੰਨਿਆ ਹਉ ਤਿਨ ਬਲਹਾਰੇ ਜਾ। ਮੇਰੇ ਪਾਤਸ਼ਾਹ ਕਹਿੰਦੇ ਮੈਂ ਬਲਹਾਰੇ ਜਾਣਾ, ਉਹਨਾਂ ਤੋਂ ਸਦਕੇ ਜਾਣਾ ਜਿਨ੍ਹਾਂ ਨੇ ਸੁਣ ਕੇ ਮੰਨ ਲਿਆ, ਜਿਨ੍ਹਾਂ ਨੇ ਸੁਣ ਕੇ ਅੰਦਰ ਧਾਰਨ ਕਰ ਲਿਆ। ਜੋ ਗੁਰੂ ਨੂੰ ਸਿਰਫ ਮੰਨਦੇ ਨਹੀਂ, ਗੁਰੂ ਦੀ ਵੀ ਮੰਨ ਲੈਂਦੇ, ਮੇਰੀ ਹਾਜ਼ਰੀ ਨਹੀਂ ਭਰਦੇ, ਹਜ਼ੂਰੀ ਦੇ ਵਿੱਚ ਵੀ ਚਲੇ ਜਾਂਦੇ। ਤਾਂ ਖੈਰ ਮੁਖਤਸਰ ਕਰੀਏ, ਸਤਿਗੁਰ ਅੱਠੇ ਪਹਿਰ ਨਾਲ ਰਹਿ ਸਕਦਾ ਹੈ ਬਸ਼ਰਤੇ ਗੁਰੂ ਦੇ ਵਿਚਾਰ, ਗੁਰੂ ਦੇ ਖਿਆਲ ਮਨੁੱਖ ਦੇ ਨਾਲ ਹੋਣ, ਗੁਰੂ ਦਾ ਸ਼ਬਦ ਮਨੁੱਖ ਦੇ ਨਾਲ ਹੋ, ਔਰ ਗੁਰੂ ਦੀ ਸ਼ਬਦ ਦੇ ਨਾਲ ਬੰਦਾ ਹਰ ਤਰ੍ਹਾਂ ਦੀ ਰਹਿਨੁਮਾਈ ਲਵੇ। ਕੰਨ ਭਟਕਣ ਲੱਗਣ ਤੇ ਕੰਨਾਂ ਨੂੰ ਸਮਝਾ ਸਕੇ, ਇਹ ਸਰਵਣੋ ਮੇਰਿਓ ਸਾਚੇ ਸੁਣਨੇ ਨੂੰ ਪਠਾਏ, ਸਾਚੇ ਸੁਣਨੇ ਨੂੰ ਪਠਾਏ ਸਰੀਰ ਲਾਏ, ਸੁਣੋ ਸਤ ਬਾਣੀ। ਕੀ ਸੁਣਦੇ ਪਏ ਹੋ? ਤੁਹਾਨੂੰ ਸੱਚ ਸੁਣਨ ਵਾਸਤੇ ਲਾਇਆ ਸਰੀਰ ਨਾਲ, ਕਿ ਗਲਤ ਗੱਲਾਂ ਸੁਣਨ ਵਾਸਤੇ ਨਹੀਂ ਲਾਇਆ। ਜੇ ਕਿਧਰੇ ਜ਼ਬਾਨ ਭਟਕਣ ਲੱਗੇ ਤੇ ਸਮਝਾਓ ਗੁਰੂ ਦੇ ਸ਼ਬਦ ਦੇ ਨਾਲ, ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾ। ਜਿਨ੍ਹਾਂ ਰਸਾਂ ਦੇ ਤੂੰ ਭਟਕ ਰਹੀ ਹੈ, ਇਹ ਪਿਆਸ ਤੇਰੀ ਨਹੀਂ ਮੁੱਟੇਗੀ। ਤੂੰ ਹਰ ਰਸ ਦਾ ਸਾਧ ਤੇ ਚੱਕ ਕੇ ਵੇਖ। ਜੇ ਕਿਧਰੇ ਅੱਖਾਂ ਭਟਕਣ ਲੱਗਣ ਤੇ ਅੱਖਾਂ ਨੂੰ ਬੰਦਾ ਸਮਝਾ ਸਕੇ, ਇਹ ਨੇਤਰੋ ਮੇਰਿਓ ਹਰ ਤੁਮੇ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ ਨਦਰੀ ਹਰ ਨਿਹਾਲੇ।
ਜਿਹੜਾ ਬੰਦਾ ਇਸ ਢੰਗ ਨਾਲ ਆਪਣੇ ਇੰਦਰੀਆਂ ਨੂੰ, ਆਪਣੇ ਮਨ ਨੂੰ ਸਮਝਾ ਸਕਦਾ ਹੈ, ਖਿਮਾ ਕਰਨੀ, ਉਹ ਬੰਦਾ ਗੁਰੂ ਦੀ ਹਜ਼ੂਰੀ ਦੇ ਚਲਾ ਗਿਆ। ਉਸ ਬੰਦੇ ਨੇ ਗੁਰੂ ਦੀ ਗੱਲ ਮੰਨ ਲਈ ਔਰ ਉਸ ਬੰਦੇ ਦੇ ਅੰਦਰ ਪਲਟਾ ਲਾਜ਼ਮੀ ਆਵੇਗਾ, ਤਬਦੀਲੀ ਲਾਜ਼ਮੀ ਆਵੇਗੀ। ਸਾਹਿਬ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇੱਕ ਥਾਲ ਨੇ ਔਰ ਇਸ ਦੇ ਵਿੱਚ ਪਦਾਰਥ ਨੇ ਤਿੰਨ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਵਿਚਾਰ ਨੇ ਕਾਹਦੇ? ਸਤ ਦੀ ਵਿਚਾਰ, ਸੰਤੋਖ ਦੀ ਵਿਚਾਰ, ਤੇ ਤੀਸਰੀ ਕਾਹਦੀ ਵਿਚਾਰ ਹੈ? ਅੰਮ੍ਰਿਤ ਨਾਮ ਠਾਕਰ ਕਾ ਪਇਓ ਜਿਸ ਕਾ ਸਬਸੇ ਆਧਾਰ। ਫਿਰ ਤੀਸਰੀ ਵਿਚਾਰ ਹੈ ਠਾਕਰ ਦਾ ਅੰਮ੍ਰਿਤਮਈ ਨਾਮ। ਤਿੰਨ ਗੱਲਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ, ਹੋਰ ਕੁਛ ਨਹੀਂ। ਇਸ ਪਰਪੰਚ ਮੈਂ ਸਾਚੇ ਨਾਮ ਕੀ ਵਡਾਈ ਮਤ ਕੋ ਧਰੋ ਗੁਮਾਨ। ਇੱਥੇ ਕੋਈ ਕਿੱਸੇ ਕਹਾਣੀਆਂ ਕੋਈ ਨਹੀਂ, ਇਹ ਵੀ ਮੈਂ ਅਰਜ਼ ਕਰਦੇ ਹਾਂ। ਔਰ ਮੈਂ ਅਕਸਰ ਇਹ ਗੱਲ ਕਹਿੰਦਾ ਹੁੰਦਾ, ਜੁਰਤ ਨਾਲ ਕਹਿੰਦਾ ਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਤੁਸੀਂ ਕੋਈ ਗੁਰੂ ਨਾਨਕ ਦਾ ਇਤਿਹਾਸ ਲੱਭਣਾ ਚਾਹੋ, ਕੋਈ ਨਹੀਂ। ਤੁਸੀਂ ਇਹ ਲੱਭਣਾ ਚਾਹੋ ਗੁਰੂ ਨਾਨਕ ਦੇ ਮਾਤਾ ਪਿਤਾ ਕੌਣ ਸਨ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਲਿਖਿਆ। ਤੁਸੀਂ ਇਹ ਲੱਭਣਾ ਚਾਹੋ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਭੈਣ ਦਾ ਕੀ ਨਾਮ ਸੀ, ਬੇਬੇ ਦਾ ਕੀ ਨਾਮ ਸੀ, ਮਾਤਾ ਪਿਤਾ ਦਾ ਕੀ ਨਾਮ ਸੀ, ਕਿਹੜੇ ਸ਼ਹਿਰ ਵਿੱਚ ਪ੍ਰਗਟ ਹੋਏ, ਕਦੋਂ ਪ੍ਰਗਟ ਹੋਏ, ਕੁਛ ਨਹੀਂ ਲਿਖਿਆ। ਕੇਵਲ ਰੱਬ ਦੀ ਗੱਲ, ਕੇਵਲ ਖਸਮ ਦੀ ਗੱਲ, ਕੇਵਲ ਪਰਮਾਤਮਾ ਦੀ ਗੱਲ। ਔਰ ਗਜ਼ਬ ਦੀ ਗੱਲ ਇਹ ਹੈ, ਪਾਤਸ਼ਾਹ ਤੇ ਇੱਥੇ ਤੱਕ ਕਹਿੰਦੇ ਨੇ ਬਾਣੀ ਵੀ ਮੇਰੀ ਨੇ। ਇਹ ਤੇ ਜੈਸੇ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੇ ਗਿਆਨ ਮੇਰਾ। ਖਸਮ ਦੀ ਬਾਣੀ ਹੈ, ਖਸਮ ਦੀ ਗੱਲ ਹੈ, ਪਰਮਾਤਮਾ ਦੀ ਗੱਲ ਹੈ, ਈਸ਼ਵਰ ਦੀ ਗੱਲ ਹੈ। ਤੋ ਸਤ ਦੀ ਵਿਚਾਰ ਹੈ, ਸੰਤੋਖ ਦੀ ਵਿਚਾਰ ਹੈ, ਨਾਮ ਦੀ ਵਿਚਾਰ ਹੈ। ਹੁਣ ਮਹਾਰਾਜ ਕਹਿੰਦੇ ਨੇ ਜੇ ਕੋ ਖਾਵੇ ਕੋਈ ਖਾਵੇ, ਕੌਣ ਖਾਵੇਗਾ ਜਿਹਦੇ ਅੰਦਰ ਭੁੱਖ ਹੈ?